ਕਿ ਤੁਹਾਨੂੰ ਚੰਗਾ ਇਨਸਾਨ ਚੰਗੀਆਂ ਗੱਲਾਂ ਦੱਸ ਸਕਦਾ ਹੈ, ਪਰ ਆਪਣੀ ਗੱਲ ਮਨਾ ਸਾਰਿਆਂ ਨੂੰ ਨਹੀਂ ਸਕਦਾ। ਇਹ ਤਾਂ ਆਪਣੇ ਮਾਂ ਪਿਓ ਦੀ ਗੱਲ ਮੰਨਣ ਤੋਂ ਭੱਜ ਗਏ। ਇਹ ਅੱਜ ਦੇ ਨਿਆਣੇ ਹੀਰੋਆਂ ਦੀਆਂ ਗੱਲਾਂ ਮੰਨਣ ਲੱਗੇ ਨੇ, ਕੰਜਰਾਂ ਦੀਆਂ ਗੱਲਾਂ ਮੰਨਣ ਲੱਗੇ ਨੇ, ਗੁਰੂਆਂ ਦੀਆਂ ਗੱਲਾਂ ਭੁੱਲਦੀਆਂ ਜਾਂਦੀਆਂ ਨੇ ਤੇ ਜ਼ਿੰਦਗੀ ਨਰਕਮਈ ਬਣਦੀ ਜਾਂਦੀ ਹੈ। ਬੱਚੇ ਹਸਪਤਾਲਾਂ 'ਚ ਜੰਮਣ ਡਏ ਨੇ, ਐਨਕਾਂ ਲੱਗੀਆਂ ਨੇ, ਸ਼ੂਗਰ ਬਹੁਤ ਜ਼ਿਆਦਾ ਹੋ ਰਹੀ ਹੈ, BP high ਹੋ ਰਹੇ ਨੇ। ਸਭ ਤੋਂ ਜ਼ਿਆਦਾ ਕੈਂਸਰ ਪੰਜਾਬ ਵਿੱਚ ਹੋ ਰਿਹਾ, ਸਭ ਤੋਂ ਜ਼ਿਆਦਾ ਨਸ਼ਾ ਇਸ ਪੰਜਾਬ ਵਿੱਚ ਵਿਕ ਰਿਹਾ, ਜਿੱਥੇ ਬੜੇ ਬੜੇ ਬਾਬਿਆਂ ਦੇ ਸਮਾਗਮ ਹੋਏ, ਬੜੇ ਬੜੇ 10-10, 12 ਕਿੱਲੇ ਦੇ ਡੇਰੇ ਖੁੱਲ੍ਹੇ ਜਿਸ ਧਰਤੀ ਤੇ, ਸਭ ਤੋਂ ਜ਼ਿਆਦਾ ਬੁਰੀ ਹਾਲਤ ਇਸ ਧਰਤੀ ਦੀ ਹੋਈ ਹੋਈ ਹੈ। ਅਸੀਂ ਕੀਤੀ ਹੈ ਤੇ ਹੋਈ ਹੈ, ਪਰਮਾਤਮਾ ਨੇ ਨਹੀਂ ਕੀਤੀ, ਅਸੀਂ ਕੀਤੀ ਹੈ, ਅਸੀਂ ਗੰਦ ਪਾਇਆ ਇਹਦੇ 'ਚ।